ਕਿ ਬਾਵਿਆਂ ਗੁਰਦੁਆਰੇ ਦਾ ਮਸਲਾ ਔਰ ਉਹਦੇ ਵਿੱਚ ਕਿੰਨਾ ਨੁਕਸਾਨ ਹੋ ਰਿਹਾ। ਨੁਕਸਾਨ ਇਹ ਹੋ ਰਿਹਾ ਕਿ ਜਨਤਾ ਦੀਆਂ, ਸੰਗਤ ਦੀਆਂ ਧਾਰਮਿਕ ਭਾਵਨਾਵਾਂ ਜਿਹੜੀਆਂ ਵਾ, ਉਹ ਇਸ ਗੁਰਦੁਆਰਾ ਸਾਹਿਬ ਨਾਲ ਜੁੜੀਆਂ ਹੋਈਆਂ। ਪਿਛਲੇ ਦਿਨੀ ਰਾਣਾ ਜੀ ਨੇ ਵੀ ਇਹ ਗੱਲ ਕਹੀ ਸੀ ਕਿ ਗੁਰਦੁਆਰਿਆਂ ਤੇ ਕਬਜ਼ੇ ਹੋ ਰਹੇ ਆ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤੇ ਜਾਊਗੇ। ਤੁਸੀਂ ਦੇਖੋ ਕਿ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਗੁਰਪਾਲ ਇੰਡੀਅਨ ਜੀ ਨੇ ਬੀਤੇ ਦਿਨੀ ਇੱਕ ਟਿੱਪਣੀ ਕੀਤੀ ਸੀਗੀ, ਜਦੋਂ ਰਾਣਾ ਜੀ ਨੇ ਇਹ ਗੱਲ ਕਹੀ ਆ ਕਿ ਗੁਰਦੁਆਰਿਆਂ ਤੇ ਕਬਜ਼ੇ ਬਰਦਾਸ਼ਤ ਨਹੀਂ ਕੀਤੇ ਜਾਊਗੇ। ਤੁਸੀਂ ਦੇਖੋਗੇ ਜਿਹੜੀ ਮੈਨੇਜਮੈਂਟ ਆ ਉਹਨਾਂ ਦੀ, ਉਹ ਕਿੱਦਾਂ ਡਰੀ ਔਰ ਸਹਿਮੀ ਹੋਈ ਆ। ਤੁਸੀਂ ਦੱਸੋ ਕਿ ਬਿਨਾਂ ਸਰਕਾਰ ਦੇ ਦਖਲ ਤੋਂ ਜਾਂ ਸਰਕਾਰੀ ਪ੍ਰਭਾਵ ਵਾਲੇ ਬੰਦੇ ਤੋਂ ਬਿਨਾਂ ਕੋਈ ਵੀ ਕੰਮ ਹੋ ਸਕਦਾ? ਔਰ ਉਹ ਡਰੀ ਹੋਈ ਇਸ ਟਾਈਮ ਉਹਨਾਂ ਦੀ ਮੈਨੇਜਮੈਂਟ ਆ, ਬੜੀ ਪਰੇਸ਼ਾਨ ਆ, ਕਿਸ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਦਖਲ ਅੰਦਾਜ਼ੀ ਕੀਤੀ ਜਾ ਰਹੀ ਆ। ਬੜੀ ਸ਼ਰਮ ਵਾਲੀ ਗੱਲ ਆ। ਇਸ ਕਰਕੇ ਮੈਂ ਭਗਵੰਤ ਮਾਨ ਸਾਹਿਬ ਕੋਲੋਂ ਬੇਨਤੀ ਉਹਨਾਂ ਨੂੰ ਇਹੀ ਕਰਦਾ ਕਿ ਕਿਰਪਾ ਕਰਕੇ ਇੰਪਰੂਵਮੈਂਟ ਟਰਸਟ ਦੇ ਤੁਹਾਡੇ ਚੇਅਰਮੈਨ ਸਾਹਿਬ ਨੇ, ਇਹਨਾਂ ਨੂੰ ਬਦਲ ਦਿੱਤਾ ਜਾਵੇ, ਕਿਉਂਕਿ ਹਾਲਾਤ ਕਪੂਰਥਲੇ ਦੇ ਬਹੁਤ ਮਾੜੇ ਨੇ, ਬਹੁਤ ਮਾੜੇ ਹਾਲਾਤ ਕਪੂਰਥਲੇ ਦੇ ਚੱਲਦੇ ਪਏ ਨੇ। ਇਹਨਾਂ ਨੂੰ ਤੁਰੰਤ ਬਦਲ ਦਿੱਤਾ ਜਾਵੇ, ਕਿਉਂਕਿ ਆਮ ਆਦਮੀ ਪਾਰਟੀ ਦੀ ਤਾਂ ਪੋਜੀਸ਼ਨ ਪੂਰੇ ਪੰਜਾਬ ਦੇ ਵਿੱਚ ਅੱਗੇ ਹੀ ਬਹੁਤ ਖਰਾਬ ਹੋ ਚੁੱਕੀ ਆ। ਸੋ ਰਹਿੰਦੀ ਸਹਿੰਦੀ ਕਸਰ ਜਿਹੜੀ ਆ ਕਪੂਰਥਲੇ ਦੇ ਵਿੱਚ ਤੁਹਾਡੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਹਿਬ, ਇਹ ਤੁਹਾਨੂੰ ਹੋਰ ਵੀ ਤੁਹਾਡੀ ਪਾਰਟੀ ਨੂੰ ਡੋਬ ਰਹੇ ਨੇ। ਕਮ ਸੇ ਕਮ ਤੁਸੀਂ ਆਪਣੇ ਸੀਆਈਡੀ ਡਿਪਾਰਟਮੈਂਟ ਵੱਲੋਂ ਆਪਣੀਆਂ ਜਿਹੜੀ ਇੰਟੈਲੀਜੈਂਸ ਦੀ ਤੁਹਾਡੀ ਹੈਗੀ ਆ ਟੀਮ ਆ, ਉਹਨਾਂ ਕੋਲੋਂ ਦਰਿਆਫਤ ਕਰੋ ਕਿ ਇਦਾਂ ਦਖਲਅੰਦਾਜ਼ੀ ਜਦੋਂ ਤੁਸੀਂ ਕਿਸੇ ਧਰਮ ਦੇ ਵਿੱਚ ਕਰੋਗੇ, ਇਹ ਲੋਕ ਬਰਦਾਸ਼ਤ ਨਹੀਂ ਕਰਦੇ। ਬੀਤੇ ਦਿਨੀ ਉਹਨਾਂ ਨੇ ਗੱਲ ਕਹੀ, ਦੇਖੋ ਰਾਣਾ ਜੀ ਨੂੰ ਉਹ ਗੱਲ ਕਹਿ ਰਹੇ ਆ ਕਿ ਉਹਨਾਂ ਨੂੰ ਸੈਰ ਕਰਨੀ ਚਾਹੀਦੀ ਆ। ਮੈਂ ਸਮਝਦਾ ਬਿਲਕੁਲ ਠੀਕ ਗੱਲ ਆ, ਸੈਰ ਕਰਨੀ ਚਾਹੀਦੀ ਆ, ਇਹ 'ਚ ਕੋਈ ਦੋ ਰਾਏ ਨਹੀਂ। ਮਗਰ ਮੇਰੀ ਇੰਡੀਅਨ ਜੀ ਨੂੰ ਬੇਨਤੀ ਇਹ ਆ ਕਿ ਕਿਰਪਾ ਕਰਕੇ ਤੁਸੀਂ ਰਾਣਾ ਜੀ ਨੂੰ ਨਾਲ ਲੈ ਕੇ ਜਾਓ ਔਰ ਉਹਨਾਂ ਦੇ ਨਾਲ ਆਪਣੇ ਪਾਪਾ ਜੀ ਨੂੰ ਵੀ ਸੈਰ ਕਰਾਓ, ਉਹਨਾਂ ਨੂੰ ਵੀ ਨਾਲ ਲੈ ਕੇ ਜਾਓ, ਸ਼ਰਵਣ ਪੁੱਤਰ ਬਣੋ, ਕਿਉਂਕਿ ਆਪਣੇ ਮਾਂ-ਬਾਪ ਨੂੰ ਸਾਂਭਣਾ ਹਰੇਕ ਸ਼ਰਵਣ ਪੁੱਤਰ ਦੀ ਡਿਊਟੀ ਬਣਦੀ ਆ। ਬਜਾਏ ਕਿ ਤੁਸੀਂ ਰਾਣਾ ਗੁਰਜੀਤ ਸਿੰਘ ਜੀ ਨੂੰ ਕਹੋ ਕਿ ਤੁਸੀਂ ਸੈਰ ਕਰੋ, ਤੁਸੀਂ ਰਾਣਾ ਜੀ ਨਾਲ ਜਾਣ ਨੂੰ ਤਿਆਰ ਹੋ ਜਾਓਗੇ, ਮਗਰ ਤੁਸੀਂ ਆਪਣੇ ਪਿਤਾ ਜੀ ਨੂੰ ਨਾਲ ਲੈ ਕੇ ਜਾਓ, ਉਹਨਾਂ ਨੂੰ ਵੀ ਨਾਲ ਸੈਰ ਕਰਾਓ ਯਾਰ, ਚੰਗੀ ਗੱਲ ਬਣਦੀ ਆ।
ਨਹੀਂ ਤੇ ਜਿਹੜੀ ਉਹ ਗੱਲ ਕਹਿ ਰਹੇ ਕਿ ਬਲੱਡ ਦਾ ਸਰਕਲ ਸਹੀ ਚੱਲੂਗਾ, ਤੇ ਕਿਤੇ ਨਾ ਕਿਤੇ ਕੀ ਇਹ ਗੱਲ ਨੂੰ ਕਿੱਦਾਂ
ਦੇਖੋ, ਇਹ ਦਿੱਕਤ ਤਾਂ ਦੇਖੋ ਇੰਡੀਅਨ ਨੂੰ ਆ, ਬਲੱਡ ਸਰਕਲ ਤਾਂ ਸਰਕਾਰ ਦਾ ਡਾਊਨ ਹੋਣ ਜਾ ਰਿਹਾ ਔਰ ਡਾਊਨ ਹੋ ਚੁੱਕਾ। ਇੰਪਰੂਵਮੈਂਟ ਟਰਸਟ ਦੇ ਵਿੱਚ ਇੰਪਰੂਵਮੈਂਟ ਟਰਸਟ ਦੇ ਵਿੱਚ ਜਿੰਨੀ ਧਾਂਦਲੇਬਾਜ਼ੀ ਆ, ਇਹ ਮੈਂ ਤੁਹਾਨੂੰ ਦੱਸ ਦਵਾਂ, ਤੁਸੀਂ ਪੱਤਰਕਾਰ ਹੋ, ਤੁਸੀਂ ਇਸ ਚੀਜ਼ ਦੀ ਖੋਜ ਕਰ ਸਕਦੇ ਹੋ ਜੋ ਇੰਪਰੂਵਮੈਂਟ ਟਰਸਟ ਦੇ ਹਾਲਾਤ ਨੇ। ਤੁਸੀਂ ਮੈਨੂੰ ਇਹ ਦੱਸੋ ਕਿ ਪੰਜ ਵਜੇ ਤੋਂ ਬਾਅਦ ਕਿਹੜਾ ਸਰਕਾਰੀ ਅਦਾਰਾ ਖੁੱਲਾ ਹੁੰਦਾ? ਔਰ ਤੁਸੀਂ ਹੁਣ ਜਾ ਕੇ ਚੱਲ ਜਾਓ ਸ਼ਾਮ ਨੂੰ ਸੱਤ ਵਜਣ, ਅੱਠ ਵਜਣ, ਨੌਂ ਵਜਣ, ਉੱਥੇ ਚੇਅਰਮੈਨ ਸਾਹਿਬ ਅਤੇ ਉਹਨਾਂ ਦੇ ਸਾਥੀ ਇਸ ਟਾਈਮ ਪੰਜ ਵਜੇ ਤੋਂ ਬਾਅਦ ਦਫ਼ਤਰ ਕੀ ਕਰਦੇ ਨੇ ਜੀ?
ਕਲਾਸ ਚਾਰ ਦੇ ਬੰਦੇ, ਉਹ ਬੋਲਣ ਨੂੰ ਤਿਆਰ ਨਹੀਂ, ਜਿਹੜਾ ਉਹਨਾਂ ਦੇ EMPLOYEE ਨੇ, ਉਹਨਾਂ ਨੂੰ ਨਾਲ ਕਾਠ ਮਾਰ ਕੇ ਰੱਖਿਆ ਜਾਂਦਾ ਉੱਥੇ। ਕਿੰਨੀ ਕੁ ਮਾੜੀ ਗੱਲ ਆ। ਦੂਜੀ ਗੱਲ ਆ ਕਿ ਇੰਪਰੂਵਮੈਂਟ ਟਰਸਟ ਦੇ ਕੋਲ ਦੋ ਡਰਾਈਵਰ ਨੇ, ਸਰਕਾਰੀ ਦੋ ਡਰਾਈਵਰ ਨੇ, ਔਰ ਉਹਨਾਂ ਵਿੱਚੋਂ ਇੱਕ ਡਰਾਈਵਰ ਮਾਨਯੋਗ ਡੀਸੀ ਸਾਹਿਬ ਦੇ ਕੋਲ ਗਿਆ ਹੋਇਆ। ਔਰ ਮੈਂ ਡੀਸੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਤੁਹਾਡੇ ਮੀਡੀਆ ਦੇ ਰਾਹੀਂ ਕਿ ਉਹ ਕੇਸ ਬਿਨਾਂ ਤੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਹਿਬ ਨੇ ਉਹ ਡਰਾਈਵਰ ਵਾਪਸ ਬੁਲਾ ਲਿਆ, ਵਾਪਸ ਬੁਲਾਇਆ। ਡਰਾਈਵਰ ਦਾ ਨਾਮ ਸਰਦਾਰ ਗੁਰਦੇਵ ਸਿੰਘ ਆ, ਉਹਨੂੰ ਵਾਪਸ ਬੁਲਾਇਆ ਗਿਆ ਇੰਪਰੂਵਮੈਂਟ ਟਰਸਟ। ਦੇਖੋ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਡਰਾਈਵਰ ਦੀ ਲੋੜ ਆ, ਉਹਨਾਂ ਨੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਗੱਡੀਆਂ 'ਚ ਜਾਣਾ ਆਣਾ, ਡਰਾਈਵਰ ਉਹਨਾਂ ਨੂੰ ਚਾਹੀਦਾ। ਇੰਪਰੂਵਮੈਂਟ ਟਰਸਟ ਦੇ ਵਿੱਚ ਕਿਹੜੀ ਐਡੋ ਮਾਰੋ ਮਾਰ ਲੱਗੀ ਆ? ਔਰ ਉਹ ਡਰਾਈਵਰ ਸਾਹਿਬ ਨੇ, ਉਹ ਇਹਨਾਂ ਦੇ ਚੇਅਰਮੈਨ ਸਾਹਿਬ ਦੇ ਬੱਚੇ ਲਾਲਵਨੀ ਸਕੂਲ ਤੋਂ ਲੈਣ ਜਾਂਦੇ ਨੇ। ਤੁਸੀਂ ਦੁਪਹਿਰ ਨੂੰ ਜਦੋਂ ਮਰਜ਼ੀ, ਜਦੋਂ ਸਕੂਲੇ ਛੁੱਟੀ ਹੁੰਦੀ ਆ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ ਕਿ ਇਹ ਸਰਕਾਰੀ ਅਮਲੇ ਦੀ ਦੁਰਵਰਤੋਂ ਆ, ਸਰਕਾਰੀ ਪੈਸੇ ਦੀ ਦੁਰਵਰਤੋਂ ਆ। ਇਹ ਗਵਰਨਮੈਂਟ ਦਾ ਪੈਸਾ ਨਹੀਂ, ਇਹ ਆਮ ਜਨਤਾ ਦਾ ਪੈਸਾ। ਇੱਕ ਪਾਸੇ ਮਾਨ ਸਾਹਿਬ ਇਹ ਇਹ ਇਸ ਗੱਲ ਦੀ ਪੁਰਜੋਰ ਗੱਲਾਂ ਕਰਦੇ ਨੇ ਕਿ ਇਹ ਲੋਕਾਂ ਦੇ ਪੈਸੇ ਨੂੰ ਸੇਵ ਰੱਖਣਗੇ। ਤੁਸੀਂ ਸੇਵ ਰੱਖੋਗੇ? ਤੁਹਾਡਾ ਚੇਅਰਮੈਨ ਦਿਨ ਦਿਹਾੜੇ ਪਰਖੱਚੇ ਉਡਾ ਰਿਹਾ ਵਾ ਜਨਤਾ ਦੇ ਪੈਸੇ ਦੇ। ਕਿੰਨੀ ਧਾਂਦਲੀ ਹੋ ਰਹੀ ਆ। ਜਦੋਂ ਕੋਈ ਵੀ ਬਿਲਡਿੰਗ, ਜਦੋਂ ਕੋਈ ਵੀ ਸਰਕਾਰੀ ਬਿਲਡਿੰਗ ਜਾਂ ਸਰਕਾਰੀ ਕੋਈ ਵੀ ਕਲੋਨੀ ਕੱਟੀ ਜਾਂਦੀ ਆ ਇੰਪਰੂਵਮੈਂਟ ਟਰਸਟ ਵੱਲੋਂ, ਉਹ ਜਦੋਂ ਕਾਰਪੋਰੇਸ਼ਨ ਨੂੰ ਹੈਂਡ ਓਵਰ ਹੋ ਜਾਂਦੀ ਆ, ਜਦੋਂ ਕਾਰਪੋਰੇਸ਼ਨ ਨੂੰ ਹੈਂਡ ਓਵਰ ਹੋ ਜਾਵੇ, ਉਹਦੇ ਬਾਅਦ ਇੰਪਰੂਵਮੈਂਟ ਟਰਸਟ ਦਾ ਕੋਈ ਵੀ ਦਖਲ ਨਹੀਂ ਰਹਿੰਦਾ। ਔਰ ਬੀਤੇ ਦਿਨੀ ਕਈ ਬੂਥ ਇਦਾਂ ਦੇ ਨੇ, ਕਈ ਇਦਾਂ ਦੇ ਬੂਥ ਨੇ, ਉਹਨਾਂ ਦੇ ਉੱਤੇ ਜਾ ਕੇ ਉਹਨਾਂ ਨੂੰ ਨੋਟਿਸ ਕੱਢੇ ਜਾ ਰਹੇ ਨੇ, ਉਹਨਾਂ ਨੂੰ ਡਰਾਇਆ ਜਾ ਰਿਹਾ। ਸ਼ਹਿਰ ਦੇ ਵਿੱਚ ਮੈਂ ਤੁਹਾਨੂੰ ਕਿੰਨੇ ਕੰਮ ਦਿਖਾ ਸਕਦਾ, ਉਹ ਕੰਮ ਇਸੇ ਕਰਕੇ ਬੰਦ ਹੋ ਗਏ ਨੇ, ਉਹ ਕੰਮ ਬੰਦ ਪਏ ਨੇ ਇਸੇ ਕਰਕੇ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਦੀ ਨਜਾਇਜ਼ ਦਖਲ ਅੰਦਾਜ਼ੀ ਕਰਕੇ। ਇਹਦੇ ਪਿੱਛੇ ਮਨਸ਼ਾ ਕੀ ਆ? ਕੀ ਆਪਾਂ ਪੈਸੇ ਇਕੱਠੇ ਕਰਨਾ ਚਾਹੁੰਦੇ ਆ, ਲੋਕਾਂ ਨੂੰ ਡਰਾਉਣਾ ਚਾਹੁੰਦੇ ਆ? ਜਦ ਕਿ ਇੰਪਰੂਵਮੈਂਟ ਟਰਸਟ ਦਾ ਤਾਂ ਬਿਲਕੁਲ ਇੰਟਰਸਟ ਖਤਮ ਹੋ ਜਾਂਦਾ ਜਦੋਂ ਆਪਾਂ ਹੈਂਡ ਓਵਰ ਕਰ ਦਿੰਨੇ। ਇਹਦਾ ਮਤਲਬ ਕੀ ਆ ਕਿ ਇਹ ਸਾਰੀ ਅਣਦੇਖੀ ਕੀਤੀ ਜਾ ਰਹੀ ਆ, ਲੋਕਾਂ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਵਾ, ਤਾਂ ਜੋ ਪੈਸੇ ਇਕੱਠੇ ਕੀਤੇ ਜਾ ਸਕਣ। ਮੈਂ ਇੱਕ ਵਾਰ ਫੇਰ ਮਾਨ ਸਾਹਿਬ ਨੂੰ ਬੇਨਤੀ ਕਰਦਾ ਕਿ ਇਸ ਚੇਅਰਮੈਨ ਨੂੰ ਆਪ ਹੀ ਬਦਲ ਦਿਓ ਤੇ ਚੰਗੇ ਰਹੋਗੇ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਬਦਨਾਮੀ ਜਿਹੜੀ ਬਹੁਤ ਜ਼ਿਆਦਾ ਧਾਰਮਿਕ ਮੁੱਦਿਆਂ 'ਚ ਦਖਲਅੰਦਾਜ਼ੀ ਕਰਕੇ ਹੋ ਰਹੀ ਆ, ਦੂਜੇ ਪਾਸੇ ਜਨਤਾ ਦਾ ਜਿਹੜਾ ਪੈਸਾ ਵਾ ਉਹਨੂੰ ਨਜਾਇਜ਼ ਵਰਤੋਂ ਕੀਤੀ ਜਾ ਰਹੀ ਆ, ਧੱਕਾ ਕੀਤਾ ਜਾ ਰਿਹਾ ਵਾ। ਸਰਕਾਰੀ ਅਮਲਾ ਤੁਸੀਂ ਦੇਖੋ ਤੇ ਬਿਜਲੀ ਫੂਕੀ ਜਾ ਰਹੀ ਆ ਲੋਕਾਂ ਨੂੰ, ਜਿਹੜੇ ਉਹਨਾਂ ਦੇ EMPLOYEE ਨੇ ਉਹਨਾਂ ਨੂੰ ਉਹ ਨਾਲ ਰੱਖਿਆ ਜਾ ਰਿਹਾ, ਘਰ ਨਹੀਂ ਜਾਣ ਦਿੱਤਾ ਜਾ ਰਿਹਾ। ਇਹ ਗੱਲਾਂ ਲੋਕ ਦਬੀ ਜ਼ਬਾਨ 'ਚ ਕਰ ਰਹੇ ਨੇ, ਉਹ ਬੋਲਦੇ ਨਹੀਂ, ਡਰਦੇ ਨੇ ਕਿ ਕੱਲ ਨੂੰ ਸਾਡਾ ਚੇਅਰਮੈਨ ਸਾਹਿਬ ਨੁਕਸਾਨ ਨਾ ਕਰ ਦੇਣ। ਸੋ ਇਹਨਾਂ ਦੇ ਹਾਲਾਤ ਬਣੇ ਹੋਏ ਨੇ।
ਐਸਜੀਪੀਸੀ ਮੈਂਬਰ ਨੇ ਵੀ ਕਿਹਾ ਕਿ ਜਿਹੜੇ ਚੇਅਰਮੈਨ ਨੇ ਨਗਰ ਸੁਧਾਰ ਟਰਸਟ ਦੇ, ਉਹਨਾਂ ਨੇ ਮਰਿਆਦਾ ਦੀ ਉਲੰਘਣਾ ਕੀਤੀ ਹੈ, ਧਾਰਮਿਕ ਮਰਿਆਦਾ ਦੀ।
ਦੇਖੋ, ਇਹ ਐਸਜੀਪੀਸੀ ਦਾ ਨਹੀਂ, ਸਾਰੇ ਲੋਕ ਕਹਿ ਰਹੇ ਨੇ ਕਿ ਦੇਖੋ, ਤੁਸੀਂ ਮੈਨੂੰ ਇਹ ਦੱਸੋ ਕਿ ਜਦੋਂ ਕੋਈ ਵੀ ਮਗਰ ਸਰਕਾਰੀ ਬੰਦਾ, ਸਰਕਾਰੀ ਪਾਰਟੀ ਦਾ, ਗਵਰਨਮੈਂਟ ਦਾ ਨੁਮਾਇੰਦਾ ਜਦੋਂ ਦਖਲਅੰਦਾਜ਼ੀ ਕਰੂਗਾ ਤੇ ਪ੍ਰਸ਼ਾਸਨ ਮੂਕ ਦਰਸ਼ਕ ਬਣ ਜਾਂਦਾ। ਮੈਂ ਡੀਸੀ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਸੌ ਪੰਤਾਲੀ ਲਾ ਕੇ ਬਹੁਤ ਵੱਡਾ ਹਾਦਸਾ ਹੋਣ ਤੋਂ ਬਚਾ ਲਿਆ, ਨਹੀਂ ਤਾਂ ਉੱਥੇ ਪਤਾ ਨਹੀਂ ਕੀ ਹਾਲਾਤ ਬਣੇ ਹੋਏ ਨੇ। ਤੁਸੀਂ ਜਾ ਕੇ ਤਾਂ ਦੇਖੋ ਯਾਰ, ਸੰਗਤ ਬੜੀ ਮਰਿਆਦਾ ਦੇ ਨਾਲ ਜੁੜੀ ਹੋਈ ਆ, ਆਪਣੀਆਂ ਭਾਵਨਾਵਾਂ ਲੈ ਕੇ ਭਗਵਾਨ ਦੇ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਆਉਂਦੇ ਨੇ। ਲੋਕ ਡਰੇ ਹੋਏ ਨੇ, ਪੰਜਾਹ ਪੰਜਾਹ ਸਾਲ ਦੇ, ਸੱਠ ਸੱਠ ਸਾਲ ਦੇ ਜਿਹੜੇ ਬਜ਼ੁਰਗ ਨੇ, ਉਹ ਡਰਦੇ ਅੰਦਰ ਨਹੀਂ ਜਾਂਦੇ। ਤੁਸੀਂ ਦੇਖੋ ਤਾਂ ਸਹੀ, ਇਹ ਗੱਲ ਕੋਈ ਚੰਗੀ ਥੋੜ੍ਹੇ ਆ। ਇਸ ਗੱਲ ਨੂੰ ਸਮਝਣ ਦੀ ਲੋੜ ਆ ਕਿ ਇਸ ਕਿਦਾਂ ਦੇ ਹਾਲਾਤ ਬਣੇ ਪਏ ਨੇ।
ਸਰ, ਇਸ ਮੁੱਦੇ ਨੂੰ ਲੈ ਕੇ ਤੁਹਾਡੀ ਕਾਂਗਰਸ ਪਾਰਟੀ ਕੀ ਉਪਰਾਲਾ ਕਰੇਗੀ ਭਵਿੱਖ ਵਿੱਚ?
ਦੇਖੋ, ਰਾਣਾ ਜੀ ਨੇ ਵੀ ਗੱਲ ਸਾਫ਼ ਕਹੀ ਆ ਕਿ ਗੁਰਦੁਆਰਿਆਂ ਦੇ ਵਿੱਚ ਦਖਲਅੰਦਾਜ਼ੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਮੈਂ ਇੰਡੀਅਨ ਸਾਹਿਬ ਨੂੰ ਬੇਨਤੀ ਕਰਦਾ ਕਿ ਆਪਣੀਆਂ ਦਖਲਅੰਦਾਜ਼ੀਆਂ ਛੱਡ ਦੇਣ, ਚੰਗੇ ਰਹੋਗੇ। ਬਾਕੀ ਗੱਲ ਇਹ ਕਿ ਉਹ ਉਹਨਾਂ ਨੇ ਸੁਣਨਾ ਤਾਂ ਹੈ ਨਹੀਂ, ਕਿਉਂਕਿ ਉਹ ਇਸ ਟਾਈਮ ਅਸਮਾਨ ਤੇ ਦੇਖ ਰਹੇ ਨੇ। ਉਹ ਇਹ ਨਹੀਂ ਸੋਚਦੇ ਕਿ ਮੈਂ ਇਸ ਕਪੂਰਥਲੇ ਨਾਲ ਜੁੜਿਆ ਹੋਇਆ ਵਾਂ, ਕਿ ਮੈਂ ਲੋਕਾਂ ਨਾਲ ਜੁੜਿਆ ਹੋਇਆ, ਜੁੜ ਕੇ ਰਵਾਂ। ਮਗਰ ਉਹਨਾਂ ਨੂੰ ਸਮਝਾਉਣ ਤੋਂ ਮੈਨੂੰ ਨਹੀਂ ਸਮਝਦਾ, ਮੈਂ ਨਹੀਂ ਸਮਝਦਾ ਕਿ ਉਹਨਾਂ ਨੂੰ ਇਸ ਗੱਲ ਦੀ ਸਮਝ ਹੈਗੀ ਆ।
ਪਰ ਸਰਕਾਰ 'ਚ ਪੂਰੀ ਚੱਲਦੀ ਹੈ, ਉਹਨਾਂ ਨੇ ਧਰਨਾ ਵੀ ਸਮਾਪਤ ਕਰ ਦਿੱਤਾ।
ਦੇਖੋ, ਸਰਕਾਰ 'ਚ ਜੇ ਪੂਰੀ ਚੱਲਦੀ ਆ ਤੇ ਤਦੇ ਕਹਿ ਰਹੇ ਆ ਕਿ ਮਾਨ ਸਾਹਿਬ, ਬਚੀ ਖੁਚੀ ਵੀ ਆਪ ਖਤਮ ਹੋ ਜਾਣੀ ਆ। ਚੱਲਦੀ ਦਾ ਮਤਲਬ ਇਹੀ ਹੈ ਨਾ ਕਿ ਨਜਾਇਜ਼ ਕੰਮਾਂ 'ਚ ਚੱਲਦੀ ਆ, ਧੱਕੇਸ਼ਾਹੀ ਦੇ ਵਿੱਚ ਚੱਲਦੀ ਆ, ਚੰਗੇ ਕੰਮਾਂ ਵਾਸਤੇ ਤਾਂ ਚੱਲਦੀ ਨਹੀਂ। ਇੱਥੋਂ ਤਾਂ ਇਹੀ ਸਾਬਿਤ ਹੁੰਦਾ ਪਿਆ।